ਪੇਸ਼ੀ ਭੁਗਤਣ ਆਏ ਨੌਜਵਾਨ ਦਾ ਕੋਰਟ ਕੰਪਲੈਕਸ ਦੇ ਬਾਹਰ ਗੋਲੀ ਮਾਰ ਕੇ ਕਤਲ। ਦੱਸ ਦਈਏ, ਫਾਜ਼ਿਲਕਾ ਵਿੱਚ ਬਾਰਡਰ ਰੋਡ ਤੇ ਕਾਰਾਂ ਦੀ ਆਮੋ ਸਾਹਮਣੇ ਟੱਕਰ ਹੋਣ ਤੋਂ ਬਾਅਦ ਗੋਲੀ ਚੱਲਣ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਉਕਤ ਨੌਜਵਾਨ ਅਦਾਲਤ ਵਿੱਚ ਆਪਣੇ ਕੇਸ ਦੇ ਸੰਬੰਧ ਵਿੱਚ ਪੇਸ਼ੀ ਭੁਗਤਣ ਦੇ ਲਈ ਗਿਆ ਸੀ ਤੇ ਜਿੱਥੇ ਉਸ ਦਾ ਦੂਜੀ ਧਿਰ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤੇ ਇਸ ਮਾਮਲੇ ਵਿੱਚ ਆਪਸੀ ਦੁਸ਼ਮਣੀ ਅ, ਦਾ ਕਾਰਨ ਜਿਹੜਾ ਉਹ ਦੱਸਿਆ ਜਾ ਰਿਹਾ ਹੈ ਤੇ ਇਸ ਦੌਰਾਨ ਕਾਰਾਂ ਅੰਦਰ ਅ, ਕਾਪੇ, ਕਿਰਪਾਨਾਂ ਅਤੇ ਹੋਰ ਤੇਜ਼ਧਾਰ ਹਥਿਆਰ ਵੀ ਜਿਹੜੇ ਨੇ ਮੌਜੂਦ ਪਏ ਨਜ਼ਰ ਆਏ ਸਨ ਤੇ ਜਿਸ ਤੋਂ ਬਾਅਦ ਪੁਲਿਸ ਵੱਲੋਂ ਕੀਤੇ ਗਏ ਸਖਤ ਸੁਰੱਖਿਆ ਪ੍ਰਬੰਧਕਾਂ ਤੇ ਉੱਤੇ ਵੀ ਸਵਾਲ ਜਿਹੜੇ ਨੇ ਉਹ ਖੜੇ ਕੀਤੇ ਜਾ ਰਹੇ ਨੇ। ਇੰਨਾ ਹੀ ਨਹੀਂ, ਸਖਤ ਸੁਰੱਖਿਆ ਅ, ਦੇ ਦਾਅਵੇ ਕਰਨ ਵਾਲੀ ਪੁਲਿਸ ਨੂੰ ਸ਼ਰੇਆਮ ਗੱਡੀਆਂ 'ਚ ਹਥਿਆਰ ਲੈ ਕੇ ਘੁੰਮ ਰਹੇ ਲੋਕਾਂ ਬਾਰੇ ਕੋਈ ਜਾਣਕਾਰੀ ਨਹੀਂ ਸੀ ਤੇ ਉਧਰ ਹੀ ਸੰਬੰਧ ਵਿੱਚ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਕਰਨ ਦੀ ਗੱਲ ਜਿਹੜੀ ਹੈ ਹੁਣ ਕਹੀ ਜਾ ਰਹੀ ਹੈ।
ਮੈਂ ਹੁਣੇ ਇੱਥੋਂ ਗੁਜ਼ਰਿਆ ਸੀਗਾ, ਕੋਰਟ ਜਾ ਰਿਹਾ ਸੀਗਾ ਉਧਰੋਂ ਆਵੇ ਵਾਲੀ ਸਾਈਡ ਤੋਂ, ਤਾਂ ਮੈਨੂੰ ਲੱਗਿਆ ਸ਼ਾਇਦ ਐਕਸੀਡੈਂਟ ਛੋਟਾ ਮੋਟਾ ਹੈਗਾ, ਕਿਉਂਕਿ ਗੱਡੀਆਂ ਆਪਸ ਵਿੱਚ ਭਿੜੀਆਂ ਹੋਈਆਂ ਸੀਗੀਆਂ। ਪਰ ਮੈਂ ਗੁਰਸੇਵਕ ਸੰਧੂ, ਜਿਹੜੇ ਆਪਣੇ ਪ੍ਰਧਾਨ ਹੈਗੇ ਆ ਵਕੀਲਾਂ ਦੇ, ਉਹਨਾਂ ਕੋਲ ਜਾਣਾ ਸੀ, ਕੰਮ ਸੀਗਾ। ਪਰ ਉੱਥੇ ਜਦੋਂ ਮੈਂ ਗਿਆ ਤੇ ਗੁਰਸੇਵਕ ਸੰਧੂ ਅਹ, ਕੋਰਟ ਸੀਗੇ, ਆਏ ਹੈਗੇ ਆ। ਉਹਨਾਂ ਨੇ ਤੁਰੰਤ ਫੋਨ ਗਿਆ ਵੀ ਇਹ ਤਰ੍ਹਾਂ ਦੋ ਮਰਡਰ ਹੋ ਗਏ, ਦੋ ਦੋਨੋਂ ਧਿਰਾਂ ਆਪਸ ਵਿੱਚ ਭਿੜੀਆਂ ਹੈਗੀਆਂ, ਰਾਉਂਡ ਫਾਇਰ ਕੀਤੇ ਹੈਗੇ ਆ। ਰੰਜਿਸ਼ਬਾਜੀ ਹੈ। ਦੋਨੋਂ ਗੱਡੀਆਂ ਦੇ ਵਿੱਚ ਜਿਹੜੇ ਹਥਿਆਰ ਹੈਗੇ ਆ, ਇੱਕ ਦੇ ਵਿੱਚ ਵੱਡੀ ਕਿਰਪਾਨ ਪਈ ਹੈ ਤੇ ਇੱਕ ਦੇ ਵਿੱਚ ਜਿਹੜਾ ਬਰਛਾ ਹੁੰਦਾ ਹੈ, ਉਹ ਉਸ ਟਾਈਪ ਦਾ ਹਥਿਆਰ ਹੈਗਾ ਹੈ। ਦੋਨਾਂ ਦੀ ਲੱਗਦਾ ਹੈ ਵੀ ਆਪਸ ਵਿੱਚ ਰੰਜਿਸ਼ਬਾਜੀ ਜਾਂ ਲ- ਗੈਂਗਵਾਰ ਦਾ ਵੀ ਹੋ ਸਕਦਾ ਹੈਗਾ। ਸਾਡੀ ਜਿਹੜੀ ਜਾਣਕਾਰੀ ਹੈਗੀ ਹੈ, ਉਹ ਅਹ, ਉਹਨਾਂ ਮਤਲਬ ਜਿਹੜੀ ਅਹ, ਸਾਨੂੰ ਇੱਥੋਂ ਜਾਣਕਾਰੀ ਮਿਲੀ ਹੈ, ਉਹਦੇ ਮੁਤਾਬਕ ਇੱਕ ਸਾਈਡ ਤੋਂ ਸ਼- ਕਹਿੰਦੇ ਆ ਵੀ ਫਾਇਰ ਹੋਏ ਆ, ਦੂਜੀ ਦੇ ਦੂਜੇ ਹਥਿਆਰ ਸੀਗੇ ਸਿੰਪਲ। ਜਿਹੜੇ ਲ- ਜਿਹੜੇ ਅਹ, ਹੈਗੇ ਸੀ, ਜਿਨ੍ਹਾਂ ਦੇ ਜਿਨ੍ਹਾਂ ਨੂੰ ਮਾਰਿਆ ਗਿਆ, ਉਹ ਤਾਂ ਦੋ ਕਹਿੰਦੇ ਆ ਦੋ ਜਣੇ ਹੈਗੇ ਸੀ। ਜਿਨ੍ਹਾਂ ਦੇ ਜਿਹੜੇ ਕਾਰ ਵਾਲੇ ਹੈਗੇ ਸੀ, ਇਹ ਜ਼ਿਆਦਾ ਸੀਗੇ। ਅੱਗੋਂ ਸਾਹਮਣੇ ਗੱਡੀ ਮਾਰ ਕੇ ਉਹਨਾਂ ਰੋਕਿਆ ਤੇ ਉਹ ਜਿਹੜੇ ਮਾਰ ਕੇ ਤੇ ਫਰਾਰ ਹੋ ਗਏ ਆ। ਆ ਮੌਕੇ ਤੇ ਪੁਲਿਸ ਪਹੁੰਚ ਕੇ ਜਾਂਚ ਕਰ ਰਹੀ ਹੈਗੀ ਆ ਵੀ ਇਹ ਗੈਂਗਵਾਰ ਦਾ ਜਿਹੜਾ ਹੈਗਾ ਵਾਰਦਾਤ ਹੈਗੀ ਹੈ ਜਾਂ ਆਪਸੀ ਰੰਜਿਸ਼ ਦੀ ਕੋਈ ਵਜ੍ਹਾ ਹੈਗੀ ਹੈ।
ਆਈ ਵਿਟਨੈਸ ਨਹੀਂ ਹੈ, ਸਾਢੇ ਬਾਰਾਂ ਵਜੇ ਦੀ ਗੱਲ ਹੈ।
ਜੋ ਸੁਣੀ ਸੁਣਾਈ ਹੈ।
ਜੋ ਸੁਣੀ ਸੁਣਾਈ ਗੱਲ ਹੈ। ਫਿਰ ਅਸੀਂ ਇੱਥੇ ਆਏ ਹਾਂ ਮੌਕੇ ਤੇ, ਬਾਰਾਂ ਤੀਹ ਦੇ ਲਗਭਗ ਫਾਇਰਿੰਗ ਹੋਈ ਹੈ। ਦੋ ਗਰੁੱਪ ਗਏ ਸੀ ਆਪਸ ਦੇ ਵਿੱਚ, ਇੱਕ ਗਰੁੱਪ ਤਾਂ ਚਲਾ ਗਿਆ। ਪਹਿਲਾਂ ਤਾਂ ਆਪਸ ਵਿੱਚ ਟਕਰਾਈਆਂ ਨੇ ਗੱਡੀਆਂ, ਫਿਰ ਉਸ ਤੋਂ ਬਾਅਦ ਫਾਇਰਿੰਗ ਹੋਈ। ਆਹ ਕਾਰ ਤਾਂ ਜਿਹੜੀ ਆਹ ਵਾਲੀ ਲੈਫਟ ਸਾਈਡ ਤੇ, ਇਹ ਤਾਂ ਕੋਰਟ ਤੇ ਆਉਂਦੀ ਹੁੰਦੀ ਹੈ, ਲੱਗਦਾ ਫਿਰ ਵੀ ਹੈਗੀਆਂ। ਠੀਕ ਹੈ। ਕਾਰ ਤਾਂ ਅਕਸਰ ਆਉਂਦੀ ਰਹਿੰਦੀ ਹੈ, ਮਤਲਬ ਗੈਂਗਵਾਰ ਹੀ ਹੋਏਗਾ।
ਜਿਹੜਾ ਹੈਗਾ ਜੀ ਲਾਅ ਐਂਡ ਆਰਡਰ ਦਾ, ਪੂਰੇ ਤਿੰਨ ਸਾਲਾਂ ਤੋਂ ਆਪਾਂ ਦੇਖ ਰਹੇ ਹਾਂ ਜੋ ਪੰਜਾਬ ਵਿੱਚ ਹੈ, ਜਿੱਥੇ ਪੁਲਿਸ ਸਟੇਸ਼ਨ ਹੀ ਸੇਫ ਨਹੀਂ ਹੈਗੇ, ਪੁਲਿਸ ਸਟੇਸ਼ਨਾਂ ਦੇ ਉੱਤੇ ਬੰਬ ਨਾਲ ਅਟੈਕ ਹੋ ਜਾਂਦਾ ਹੈ। ਸਾਡੇ ਇੱਕ ਸੀਨੀਅਰ ਭਾਜਪਾ ਦੇ ਕਾਰਜਕਰਤਾ ਜਿਹੜੇ ਸੀ ਜਲੰਧਰ, ਉਹਨਾਂ ਦੇ ਘਰ ਤੇ ਗ੍ਰੇਨੇਡ ਅਟੈਕ ਹੋਇਆ। ਫਾਜ਼ਿਲਕਾ ਵਰਗਾ ਜਿਹੜਾ ਸ਼ਾਂਤਮਈ ਇਲਾਕਾ ਰਿਹਾ, ਫਾਜ਼ਿਲਕਾ ਦੇ ਵਿੱਚ ਫਾਇਰਿੰਗ ਹੋ ਜਾਣੀ, ਤੇ ਉਹ ਵੀ ਐਸ ਏਰੀਆ ਜਿੱਥੇ ਕੋਰਟ ਹੈ, ਜਿੱਥੇ ਪਿੱਛੇ ਪੁਲਿਸ ਲਾਈਨ ਹੈ ਤੇ ਨਾਲ ਹੀ ਸਿਵਲ ਹਸਪੀਟਲ ਹੈ, ਐਸੇ ਇਲਾਕੇ 'ਚ ਵੀ ਜੀ ਸੇਫਟੀ ਨਹੀਂ ਹੈਗੀ। ਤੇ ਮੈਨੂੰ ਲੱਗਦਾ ਕਿ ਕਿਧਰੇ ਨਾ ਕਿਧਰੇ ਸਰਕਾਰ ਜਿਹੜਾ ਹੈ ਉਹਨੂੰ ਜਵਾਬਦੇਹੀ ਉਹਨੂੰ ਤੈਅ ਕਰਨੀ ਪਏਗੀ ਆ ਲੋਕਾਂ ਨੂੰ ਕਿ ਪੁਲਿਸ ਦੀ ਨਾਕਾਮੀ ਨਹੀਂ ਕਹਾਂਗਾ, ਲੇਕਿਨ ਇੰਟੈਲੀਜੈਂਸ ਜਿਹੜੀ ਹੈ, ਇੰਟੈਲੀਜੈਂਸ ਨੂੰ ਪਤਾ ਹੁੰਦਾ ਹੈ ਕਿ ਕੌਣ ਕਿੱਦਾਂ ਦਾ ਕੰਮ ਕਰ ਰਿਹਾ, ਕੀ ਨਹੀਂ ਕਰ ਰਿਹਾ। ਮੈਨੂੰ ਲੱਗਦਾ ਇੰਟੈਲੀਜੈਂਸ ਫੇਲਿਅਰ ਜ਼ਰੂਰ ਹੈ। ਪੁਲਿਸ ਆਪਣਾ ਕੰਮ ਜਿਹੜਾ ਹੈ ਉਹ ਕਰਨ ਵਾਸਤੇ ਆ ਚੁੱਕੀ ਹੈ, ਪੁਲਿਸ ਦੇ ਸਾਰੇ ਮੁਲਾਜ਼ਮ ਇੱਥੇ ਹੈਗੇ ਹੀ ਨੇ, ਬਟ ਜਿਹੜੀ ਪ੍ਰੀਵੈਂਟਿਵ ਮੈਜਰਸ ਨੇ, ਉਹ ਕਿਧਰੇ ਨਾ ਕਿਧਰੇ ਸਰਕਾਰ ਉਹਦੇ 'ਚ ਅਸਫਲ ਹੋ ਰਹੀ ਹੈ। ਹਾਲੇ ਹਾਲੇ ਕੁਝ ਵੀ ਨਹੀਂ ਪਤਾ ਲੱਗਿਆ, ਲੇਕਿਨ ਇੰਨੀ ਇਨਫੋਰਮੇਸ਼ਨ ਮਿਲੀ ਕਿ ਦੋ ਗੱਡੀਆਂ ਦੇ ਆਪਸ ਵਿੱਚ ਟਕਰਾਅ ਹੋਇਆ ਤੇ ਦੋਨਾਂ ਚੋਂ ਲੋਕ ਨਿਕਲੇ ਨੇ ਤੇ ਗੋਲੀਆਂ ਇੱਕ ਦੂਜੇ ਤੇ ਚੱਲੀਆਂ ਨੇ, ਕਿਰਪਾਨਾਂ ਨਾਲ ਹਮਲਾ ਹੋਇਆ ਤੇ ਸ਼ਾਇਦ ਇੱਕ ਜਾਂ ਦੋ ਜਣਿਆਂ ਦੀ ਅ, ਜਿਹੜਾ ਕਤਲ ਹੋ ਚੁੱਕਿਆ ਹੈ, ਉਹ ਹਸਪੀਟਲ ਲੈ ਕੇ ਗਏ ਨੇ। ਹਾਲੇ ਕੁਝ ਪੱਕਾ ਨਹੀਂ ਪਤਾ ਲੱਗਿਆ, ਲੇਕਿਨ ਇੰਨੀ ਪਤਾ ਲੱਗਿਆ, ਪੂਰੀ ਜਾਣਕਾਰੀ ਨਹੀਂ ਹੈ, ਲੇਕਿਨ ਕਿਉਂਕਿ ਜੀ ਇੰਨਾ ਹੀ ਪਤਾ ਲੱਗਿਆ।